ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸੱਚੇ ਪਾਤਸ਼ਾਹ। ਹਾਂਜੀ, ਹੁਣ ਆਪਾਂ ਇੱਧਰ ਧਰਤੀ ਚਾਹ, ਉੱਧਰ ਲੱਗੇ ਹੋਏ ਕੰਮ ਕਰਨ, ਤੇ ਚਾਹ ਲੈ ਕੇ ਜਾਵਾਂਗੇ ਥਰਮੋਸ 'ਚ ਪਾ ਕੇ। ਹੁਣ ਬਸੰਤ ਕਰਕੇ ਕਿੰਨੇ ਸੋਹਣੇ ਖਿੜ ਗਏ ਹਨਾ ਦਰਖਤ ਦੇ ਫੁੱਲ ਵੀ ਸਾਰੇ ਖਿੜੇ ਹੋਏ।
ਪ੍ਰੀਮਾਵੇਰਾ।
ਹੂੰ ਹੁਣ ਇੱਥੇ ਅਸੀਂ ਗੱਡੀ ਰੋਕ ਲਈ, ਉੱਧਰ ਚਾਹ ਲੈ ਕੇ ਚੱਲੇ ਆ ਤੇ ਨਾਲ ਹੀ ਕਹਿੰਦੇ ਕੁਛ ਖਾਣ ਨੂੰ ਲੈ ਲਈਏ। ਇਹ ਗਏ ਆ ਬਾਹਰ ਤੋਂ ਲੈਣਗੇ ਕੁਛ ਖਾਣ ਨੂੰ ਚਾਹ।
Grazie, sì.
ਲੱਗੇ ਪਏ ਆ, ਰੰਗ ਕਰੀ ਜਾਂਦੇ ਆ। ਚਾਹ ਪੀਓ ਪਹਿਲਾਂ। ਆਹ ਕਾਹਤੋਂ ਖੋਲੀ ਬੈਠੇ ਆ ਇਹ ਆਹ ਫੜੋ ਚਾਹ, ਆਹ ਖਾਣ ਪੀਣ ਵਾਲਾ ਤੁਹਾਡਾ ਸਮਾਨ।
ਕੰਮ ਸਾਹਿਬ ਆ ਜਾਓ।
ਆਬੋ ਚਾਹ ਪੀ ਲਾ।
ਇੱਕ ਰੰਗ, ਅੱਛਾ ਰੰਗ ਹਰੇ ਨਾ ਕਰਦੇ ਆ ਰੂਲੇ ਜੇ ਨਾ। ਬਾਹਰ ਤਾਂ ਬਾਹਲਾ ਖਲਾਰਾ ਪਿਆ ਪਿਆ।
ਹੂੰ।
ਮੈਂ ਕਿਹਾ ਮੋ ਵਧੀਆ ਕਰਤਾ ਨਾ।
ਆ ਵੀ ਯਾਰ ਤੂੰ ਤੋਂ ਉੱਤੋਂ ਹੀ ਕਰਤਾ ਹੂੰ।
ਇਹਦਾ ਵੀ ਮੈਂ ਕਹਿੰਦੀ ਆ ਗਾਡਰ ਜੇ ਦਾ ਵੀ ਜੇ ਤਾਂ ਰੱਖਣਾ ਤਾਂ ਰੰਗ ਲਿਆ।
ਇਹਦਾ ਵੀ ਸਪਰੇਅ ਨਹੀਂ ਮਿਲੀ। ਰੇਗਮਾਰ ਪਿਆ, ਰੇਗਮਾਰ ਤਾਂ ਪਿਆ ਇੱਥੇ।
ਗਿਆ ਹੀ ਨਹੀਂ ਮੈਂ ਉਧਰ।
ਰੇਗਮਾਰ ਦਾ ਜਵਾਬ ਹੈ ਜੀ, ਸਪਰੇਅ ਨਹੀਂ ਮਿਲਦੇ ਤਾਂ।
ਚੱਲ ਚਾਹ ਪੀ ਲਓ ਪਹਿਲਾਂ। ਆਇਆ ਬਾਹਰ ਤਾਂ
ਫਲੈਕਸ ਲਿਆਉਣ ਵਾਲੀ, ਫਲੈਕਸ ਲਿਆ ਕੇ ਆ ਵੱਢਣ ਵਾਲੀਆਂ ਚਾਦਰਾਂ ਪਹਿਲਾਂ।
ਕਿਹੜੀ ਆਹ?
ਕਹਾਂ ਨਾ ਜਿਵੇਂ ਦਵਿੰਦਰ ਹਲਕਾ ਦਵਿੰਦਰ ਤੋਂ ਤਾਂ ਚੜਾ,
ਆ ਵੀ ਖੋਲ ਲਾ ਦੂਜਾ ਬੰਟੀ, ਖਾ ਲਓ ਨਾਲ। ਕਿਵੇਂ?
ਦਵਿੰਦਰ ਹਲਕਾ ਦਵਿੰਦਰ ਤਾਂ ਚੜਾ, ਪਰ ਪਤਾ ਕੀ ਆ, ਪਰਲੇ ਪਾਸੇ ਜਾਲੀ ਆ।
ਕੋਈ ਨੀ, ਕੋਈ ਨੀ, ਬਾਅਦ ਚ ਮਾਰਨਾ, ਬਾਅਦ ਚ ਮਾਰਨਾ। ਹੂੰ। ਤੁਸੀਂ ਬਾਈ
ਨਹੀਂ ਨਹੀਂ, ਅਸੀਂ ਤਾਂ ਪੀ
ਨਹੀਂ
ਥੋੜੀ ਜਿਹੀ।
ਆਂਦੀ ਤੁਹਾਡੀ ਹੋਈ ਆ।
ਨਹੀਂ, ਠੀਕ ਹੈ।
ਫਿਰ ਥਰਮੋਸ ਛੋਟੀ ਸੀ ਨਾ, ਮੈਂ ਕਿਹਾ ਉਨੀ ਕੁ ਪਊ।
ਮੈਂ ਤਾਂ ਪੀਣੀ ਨਹੀਂ, ਪੀਣੀ ਨਹੀਂ।
ਪੀਣੀ ਨੀ ਚਾਹ?
ਦੁੱਧ ਪੱਤੀ ਆ।
ਦੁੱਧ ਪੱਤੀ ਆ ਥੋੜੀ ਜਿਹੀ।
ਨਹੀਂ ਨਹੀਂ, ਲੈ ਫਿਰ ਪੀਣੀ ਚੱਕ ਬਈ।
ਲੈ ਮੈਂ ਪੀ ਲੂੰਗੀ ਫਿਰ, ਤੁਸੀਂ ਹੋਰ ਪਾ ਲਓ ਥੋੜੀ ਥੋੜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਲੈ ਹੋਰ ਪਾ ਲਓ ਤੁਸੀਂ। ਆ ਖਾ ਲਾ ਦੇ ਹੁੰਦਾ। ਚਾਹ ਕਾਹਤੋਂ ਨੀ ਪੀਂਦਾ? ਚਾਹ ਦਿੰਦਾ।
ਇਹ ਤਾਂ ਹੀ ਆ ਬਸ, ਮਰਜ਼ੀ ਦਾ ਮਾਲਕ ਆ।
ਹਾਂ।
ਇਹਨੂੰ ਕੀ ਕਹਿੰਦੇ ਆ? ਬਚਾਲੋ।
ਮੈਂ ਤਾਂ ਉਹੀ ਚਲਾਤੀ।
ਹੂੰ।
ਆ ਕੀ ਆ ਸਾਡੇ ਕੋਲ? ਮਿੱਠਾ ਕੀ ਆ?
ਗੋਲ ਗੋਲ ਹੈ। ਆ ਮੇਰੇ ਆਲੂ ਪੇਟ ਤੋਂ ਆਇਆ।
ਗਲ ਗੁਲਗੁਲੇ।
ਆਹੋ।
ਬੰਟੀ ਨੂੰ ਦੂਜਾ ਕਹਿੰਦਾ ਗੁਲਗੁਲੇ ਆ।
ਉਹ ਆ ਮਟਰ ਆ, ਪਰ ਮਿੱਠੇ ਆ, ਪਰ ਆਪਣੇ ਨੂੰ ਆਪਣੇ ਨੂਨ ਵਾਲੇ ਹੁੰਦੇ ਮਟਰੀ, ਇਹ ਮਿੱਠੀ ਆ।
ਆਹ ਮਟਰ ਆ। ਇਹ ਖੰਡ ਲਾ ਕੇ ਆਪਣਾ ਨੂਨ ਵਾਲੇ ਹੁੰਦੇ। ਹੂੰ।
ਹੈ ਉਹੀ ਚੀਜ਼ ਹੈ ਤਕਰੀਬਨ।
ਚਾਲੀ ਰੁਪਏ ਕੱਢੇ ਹੋਣੇ ਆ ਇਹ।
ਹੂੰ।
ਚਾਲੀ ਰੁਪਏ ਪੱਲੇ ਕੱਢੇ ਹੋਣੇ ਆ। ਹੂੰ, ਖੰਡ ਦੂਜੇ ਲੋਟ ਪਾਉਂਦੇ।
ਉੱਤੇ ਭੁੱਕਦੇ ਇਹਨਾਂ ਦੇ ਖੰਡ।
ਟਾਹਣੀਆਂ ਤੇ ਟੁੱਟ ਜਾਂਦੇ ਆ, ਇਹ ਬੁਰਾ ਖੰਡ ਉੱਤੇ ਪਾਉਂਦੇ।
ਹਜੇ ਮੌਸਮ ਵੀ ਖਰਾਬ ਜਿਹਾ ਹੋ ਗਿਆ।
ਰੰਗ ਵੱਜ ਆਪਣਾ।
ਬਾਹਰ ਬਾਹਰ ਹੋ ਗਏ।
ਉੱਪਰੋਂ ਮਾਰਿਆ ਹੈ। ਨਾ ਰਹਿੰਦਾ ਬਸ ਪੂਰਾ ਘੁੱਟ ਮਾਰ ਦੇਣਾ।
ਉਹ ਉਹਦਾ ਹੁਣ ਕੀ ਕਰਨਾ? ਗਮਲਿਆਂ ਦਾ ਕੀ ਲਿਆਈਏ? ਰੰਗ ਲਿਆਈਏ ਕਿ ਕੀ?
ਗਮਲਿਆਂ ਦਾ ਜੇ ਤਾਂ ਹੈਗਾ ਰੰਗ ਜਾਂ ਸਪਰੇ ਕੋਈ ਆਉਂਦੀ ਹੈ, ਨਹੀਂ ਫਿਰ ਚੁੱਪ ਕਰਕੇ ਰੰਗ ਦਾ ਇੱਕ ਡੱਬਾ ਫੜ ਲਿਓ, ਹੋਰ ਕੀ ਹੈ ਫਿਰ ਦੋ।
ਹੁਣ ਆ ਗਏ ਅਸੀਂ ਇੱਥੇ ਮਾਰਕੀਟ 'ਚ, ਦਵਾਈਆਂ ਦਵਾਈਆਂ ਲੈ ਕੇ ਜਾਣੀਆਂ, ਸਪਰੇਆਂ ਸਫਾਈ ਵਾਸਤੇ ਉੱਧਰ। ਬਾਕੀ ਕਲਰ ਕਿੱਥੋਂ ਮਿਲੂਗਾ ਗਮਲਿਆਂ ਨੂੰ ਕਰਨਾ ਜਿਹੜਾ? ਪੱਛਮ ਆਈ ਪਈ ਹੈ ਨਾ। ਚਲੋ ਉੱਧਰ ਹੀ ਚਲੋ ਦਵਾਈਆਂ ਵਾਲੇ ਸਾਈਡ। ਆਹ ਬੁਰਸ਼ ਲੈ ਲਿਆ ਨਾ, ਉਹ ਕਲਰ ਨਹੀਂ ਮਿਲਿਆ। ਹੁਣ ਆ ਗਏ ਅਸੀਂ ਐਰੋਸਪੇਨ ਸੌਦਾ ਲੈਣ।
ਠੀਕ ਠੀਕ ਆ।
ਹਾਂਜੀ, ਹੁਣ ਇੱਧਰ ਨਾਲ ਤਾਂ ਮੈਂ ਖੀਰ ਧਰਤੀ ਆ, ਕਿਉਂਕਿ ਰੋਟੀ ਸਾਰਿਆਂ ਦੀ ਅੱਜ ਇੱਧਰ ਹੀ ਆ ਤੇ ਅੱਜ ਸਾਰੇ ਫਿਰ ਸੰਡੇ ਕਰਕੇ ਘਰੇ ਉੱਧਰ ਕੰਮ ਕਰਦੇ ਆ। ਮੈਂ ਕਿਹਾ ਰੋਟੀ ਮੈਂ ਤਿਆਰ ਕਰਦੀ, ਮੈਂ ਵੀ ਸੁਬਾਹ ਦੀ ਛੁੱਟੀ ਲਈ ਸੀ। ਤੇ ਇੱਧਰ ਦਾਲ ਧਰੂੰਗੀ ਧੋਈ ਮੂੰਗੀ ਦੀ, ਤੇ ਨਾਲ ਫਿਰ ਮੈਂ ਹੁਣ ਖੀਰ ਧਰਤੀ। ਹਾਂਜੀ, ਇੱਧਰ ਆਪਣੀ ਖੀਰ ਬਣ ਗਈ ਆ ਤੇ ਹੁਣ ਗੁਰਪ੍ਰੀਤ ਤੇ ਗੋਰਾ ਤੇ ਅਨਮੋਲ ਆਏ ਸੀਗੇ, ਉਹਨਾਂ ਨੂੰ ਵੀ ਅੱਜ ਛੁੱਟੀ ਆ, ਘਰੇ ਹੀ ਆ। ਤੇ ਹੁਣ ਕਿਉਂਕਿ ਸੰਡੇ ਕਰਕੇ ਸਾਰਿਆਂ ਨੂੰ ਛੁੱਟੀ ਆ, ਹੁਣ ਲੇਟ ਆਇਆ ਰਾਤ ਕੰਮ ਤੋਂ ਲੇਟ ਆਏ ਕਰਕੇ, ਤੇ ਹੁਣ ਆ ਉਹਨਾਂ ਵਾਸਤੇ ਮੈਂ ਚਾਹ ਧਰਤੀ। ਤੇ ਇੱਧਰ ਮੈਂ ਦਾਲ ਬਣੀ ਜਾਂਦੀ ਆ ਤੇ ਇੱਧਰ ਮੈਂ ਨਾਲ ਹੀ ਬੂੰਦੀ ਪਾ ਲੈਂਦੀ।
ਆ ਚਲੋ ਕਲਾਰੀ ਤੋਂ
ਆ ਲੱਗੇ ਇੱਧਰ ਹਰਸ਼ਾਨ, ਅਨਮੋਲ, ਗੋਰਾ, ਗੁਰਪ੍ਰੀਤ।
ਕਲਾਰੀ ਨੇ ਤੂੰ ਤੂੰ ਜਾਇਆ ਕਰਨੀ ਹੈ ਗੋਰੇ ਸਟੈਂਡ ਹੈ।
ਅਨਮੋਲ ਵਜਾਇਆ ਕਰਨੀ ਆ
ਕੀ?
ਉਹ ਕੀ ਹੁੰਦੇ ਸਾਨੂੰ ਨੂੰ ਜਿਹੜੇ ਕਹਿੰਦੇ ਹੁੰਦੇ ਸੀ ਕੀ ਵਜਾਉਂਦਾ ਏ ਕਲਾਰੀਨੇਟ।
ਕਲਾਰੀ ਨੇ ਤੋਂ ਆ ਵੀ ਸਾਨੂੰ ਕਹਿੰਦੇ ਇਦਾਂ ਹੀ।
ਇੱਧਰ ਆਪਣੀ ਚਾਹ ਬਣ ਗਈ ਤੇ ਮੈਂ ਹੁਣ ਉਹਨਾਂ ਨੂੰ ਪਾ ਕੇ ਦੇਣੀ ਤੇ ਇੱਧਰ ਬੂੰਦੀ ਵੀ ਪਾਤੀ ਆ ਮੈਂ, ਇਹਨੂੰ ਮੈਂ ਹਜੇ ਫਰਿੱਜ 'ਚ ਰੱਖਦੀ ਹਾਂ।
ਆ ਇਹ ਤਾਂ ਠੀਕ ਆ। ਡੱਬ ਦਾ ਰੋਗ ਨਹੀਂ। ਆ ਬਾਲੀ ਚਾਹੀਦੀ ਹੈ ਤੈਨੂੰ? ਮੈਂ ਰੱਖਿਆ ਬਾਹਰ। ਰੰਗ ਪੂਰੇ ਤੋਂ ਨਹੀਂ ਚਾਹੀਦੀ।
ਇਹ ਨਾਲੇ ਨੁੱਚੜ ਜਾਂਦਾ ਅਨਮੋਲ ਆ, ਨਾਲੇ ਨੁੱਚੜਨ ਵਾਲਾ ਵੀ ਹੁੰਦਾ।
ਹਾਂਜੀ। ਜਾਲੀ ਲੱਗੀ ਸੀ।
ਅੱਛਾ, ਜਾਲੀ ਲੱਗੀ ਹੋਈ ਆ, ਠੀਕ। ਇਹ ਆਪਣੇ ਇੰਡੀਆ 'ਚ ਵੀ ਆਈ ਹੁੰਦਾ ਸਿਸਟਮ?
ਹਾਂਜੀ ਹਾਂਜੀ।
ਅੱਛਾ, ਮੈਂ ਨਹੀਂ ਨਾ ਕਦੇ ਉੱਥੇ ਵੀ ਵੇਖਿਆ, ਪਰ ਪਹਿਲਾਂ ਬੁਰਸ਼ ਨਾਲ ਹੀ ਕਰਦੇ ਵੇਖੇ ਆ। ਇਹ ਵਧੀਆ ਕੰਮ ਆ ਹਨਾ।
ਇਹਦੇ ਨਾਲ ਜਲਦੀ ਹੋ ਜਾਂਦਾ।
ਕਿਵੇਂ?
ਜਲਦੀ ਹੋ ਜਾਂਦਾ ਇਹਦੇ ਨਾਲ।
ਹਾਂ, ਨਹੀਂ ਉਹ ਤਾਂ ਤੇਰਾ ਮਾਸੜ ਵੀ ਕਰੀ ਜਾਂਦਾ ਨਾ, ਉਹਦੇ ਕੋਲ ਵੀ ਮੈਨੂੰ ਲੱਗਦਾ।
ਖੀਰ ਖਾਓ।
ਇਹ ਬੂੰਦੀ ਵੀ ਕੱਢ ਲੈਣੀ ਸੀ ਫਿਰ।
ਹਾਂ ਹਾਂ, ਕੋਈ ਨਹੀਂ।
ਚਾਰ ਫਿਰ ਜਿਹਨੇ ਜਿਹਨੇ ਜਿਵੇਂ ਲੈਣਾ ਹੋਇਆ ਪੁੱਛ ਕੇ ਉਹਨੂੰ ਚਾਰ ਦੇ। ਮੈਂ ਬਸ ਦੋ ਤਵੇ ਧਰ ਲਏ, ਨਾਲੇ ਗਰਮ ਗਰਮ ਰੋਟੀਆਂ ਤੇ।
ਅਨਮੋਲ,
ਅਨਮੋਲ, ਗੋਰੇ ਖਾਓ ਪੁੱਤ ਰੋਟੀ, ਹੱਥ ਧੋ। ਹਾਂਜੀ, ਮੈਂ ਕਿ ਤੁਸੀਂ ਵੀ ਪੁੱਤ।
ਆਓ ਬਾਬਾ, ਕੋਈ ਚੱਕਰ ਨਹੀਂ, ਫੜੋ ਭਾਈ, ਰੱਖ ਦੇ। ਤੂੰ ਆ ਕਦਾ ਰੱਖ ਦੇ।
ਨਹੀਂ, ਖਾਣ ਵਾਧੂ ਆ, ਜੇ ਤਾਂ ਇੱਕ ਇੱਕ ਜਾਣੇ ਨੇ ਆ ਉਹ ਕਰਨ ਨਾਲੇ ਚਾਰ ਪੈ
ਅਨਮੋਲ, ਅਨਮੋਲ ਵੀ ਆਉਂਦਾ।
ਖਾ ਲਾ ਆਪਣੇ ਘਰ ਵਾਲੇ ਦੂਜੇ ਦੁਕਾਨ ਤੋਂ
ਹੋਰ।
ਦਿਖਾ ਦੇ ਮਨਦੀਪ ਨੂੰ ਕਿੰਨਾ ਸਮਾਨ ਬਣਿਆ। ਚਾਰ ਜਿਵੇਂ ਲੈਣਾ ਹੋਵੇ ਚਾਰ ਲੈ ਲਓ, ਮਿਰਚ ਦਾ ਵੀ ਹੈਗਾ ਤੇ ਅੰਬ ਦਾ ਵੀ ਹੈਗਾ।
ਠੀਕ ਆ ਮਾਮੀ ਜੀ।
ਬੁਖਾਰ ਤਾਂ ਨਹੀਂ ਚੜਿਆ ਅੱਜ?
ਮਿਰਚ ਪਾ ਕੇ ਬਣਾ ਸੀ।
ਸਮਾਨ ਅੱਧਾ ਤਾਂ ਉੱਠ ਗਿਆ, ਬਸ ਵਰਤਣ ਵਾਲਾ ਰਹਿ ਗਿਆ। ਆ ਇੱਥੇ ਪਾ ਆ ਚੱਕੋ।
ਅਨਮੋਲ ਨੇ ਆਇਆ।
ਹੂੰ,
ਕਿਵੇਂ ਬਣਿਆ ਸਾਰਾ ਕੁਛ?
ਬਹੁਤ ਵਧੀਆ ਮਾਮੀ ਜੀ।
ਪੂਰਾ ਘੈਂਟ।
ਘੈਂਟ ਬਣਿਆ।
ਹੂੰ ਹੂੰ।
ਚਾਰ ਨਹੀਂ ਲੈਣਾ ਸੀ?
ਮੈਂ ਲੈ ਲਿਆ।
ਲੈ ਲੈ, ਹਾਂ ਠੀਕ।
ਆਰੇ ਪੇਮੈਂਟ
ਇਹਨਾਂ ਨੇ ਲੈਣਾ ਸੀ, ਗੌਰਵ ਨੇ ਲੈ ਲਿਆ ਸਾਰਾ।
ਦੇ ਦੋ ਨੇ।
ਠੀਕ ਆ, ਠੀਕ।
ਹੂੰ ਹੂੰ ਹੂੰ।
ਹਾਂ, ਹਰਸ਼ਾਨ ਤੇ ਹਰਸ਼ਾਨ ਦਾ ਮਾਮਾ ਫੜਾਉਂਦੇ ਆ ਰੋਟੀਆਂ, ਦਾਲ ਸਬਜ਼ੀ ਉਹਨਾਂ ਨੂੰ। ਪਾਣੀ ਦਿਆਂ ਨਾ ਮੈਂ ਪਾਣੀ ਪਿਆ?
ਪਾਣੀ ਪਿਆ।
ਠੀਕ।
ਆ ਗਏ, ਮੀਂਹ ਆ ਗਿਆ ਹਨਾ? ਨਹੀਂ ਆਇਆ ਨਹੀਂ ਅੱਜ, ਵੇਖ ਕਾਲਾ ਬੋਲਾ ਸੀ ਉਹਨੂੰ ਦਿਖਾਈ ਤੇ ਵੀਡੀਓ ਚ ਕਿੱਦਾਂ ਆ ਜਾਣਾ।
ਹੂੰ।
ਮੀਂਹ ਆ ਜਾਣਾ।
ਇਹ ਦਵਾਈ ਦਾ ਕਰਕੇ ਆਣਾ ਮੈਂ।
ਚਲੋ।
ਸਵੀਟ ਸਵੀਟ ਚਾਹੀਦਾ।
ਹੂੰ।
ਖੀਰ ਖੀਰ।
ਹੂੰ।
ਇੱਥੇ ਗੋਰੇ ਨੇ ਸੰਭਾਲੀ ਆ ਸੇਵਾ, ਉਹਨੇ ਪਾਉਂਦਾ ਰੋਟੀਆਂ ਤੇ ਜਸਵੀਰ ਭਾਂਡੇ ਧੋਈ ਜਾਂਦਾ। ਤੇ ਹੁਣ ਇਹ ਲੱਗਿਆ ਤਿੰਨੇ ਜਾਣੇ ਖਾਣ। ਗੁਰਪ੍ਰੀਤ ਬਹਿ ਜਾ ਤੂੰ ਵੀ।
ਕੋਈ ਨਾ।
ਉਹ ਅੰਬਾਂ ਦੇ ਚਾਰਾ ਪਿਆ ਹੁਣ ਡੱਬਾ।
ਚੱਲ ਫਿਰ।
ਤੇ ਮੈਨੂੰ ਬੁਲਟ ਚਲਾਉਣਾ, ਹਾਰਸ ਰਾਈਡਿੰਗ ਕਰਨਾ ਬਹੁਤ ਵਧੀਆ ਲੱਗਦਾ ਹੈ। ਤੇ ਅਹ, ਹੋਰ ਕੀ ਸ਼ੌਂਕ ਸੀ ਮੇਰੇ? ਅਹ, ਹਾਂ, ਮੈਨੂੰ ਨਾ ਪਹਾੜਾਂ ਵਿੱਚ ਘੁੰਮਣ ਦਾ ਬਹੁਤ ਸ਼ੌਂਕ ਹੈ ਤੇ ਮੈਂ ਵੱਡੇ ਹੋ ਕੇ ਐਮਪੀ ਬਣਨਾ ਚਾਹੁੰਦੀ ਹਾਂ।